ICE ਨੇ ਜੂਨ ਦੇ ਵਿੱਚ ਵੀ ਇਸ ਫਾਰਮ ਦੇ ਉੱਤੇ ਰੇਡ ਮਾਰੀ ਸੀ। ਮਾਈਗ੍ਰੈਂਟ ਰਾਈਟ ਐਕਟਿਵਿਸਟ ਨੇ ਉਹ ਸੀਨ ਦੇ ਉੱਤੇ ਉਸੇ ਵੇਲੇ ਪਹੁੰਚ ਕੇ ਤੇ ਰੂਰਲ ਰੋਡਸ ਨੂੰ ਉਹਨਾਂ ਨੇ ਬਹੁਤ ਬੁਰੀ ਤਰ੍ਹਾਂ ਉਸੇ ਵੇਲੇ ਰੋਕ ਦਿੱਤਾ। ਇੱਥੇ ਇੱਕ ਵਿਅਕਤੀ ਨੇ ਗੋਲੀ ਚਲਾਈ ਹੈ ਏਜੰਟਸ ਦੇ ਉੱਤੇ। ਟਰੰਪ ਐਡਮਿਨਿਸਟ੍ਰੇਸ਼ਨ ਇਸ ਮਾਮਲੇ ਦੇ ਵਿੱਚ ਇਨਕਨਸਿਸਟੈਂਟ ਆ। ਇਹ ਕੈਲੀਫੋਰਨੀਆ ਤੇ ਟਰੰਪ, ਇਹਨਾਂ ਦੀ ਆਪਸ ਦੇ ਵਿੱਚ ਬਣਦੀ ਨਹੀਂ ਹੈ। ਰਾਸ਼ਟਰਪਤੀ ਟਰੰਪ ਦੇ ਇਸ ਵਾਰੀ ਸੱਤਾ ਸੰਭਾਲਣ ਤੋਂ ਬਾਅਦ ਲਗਾਤਾਰ ਇਹ ਮਾਮਲਾ ਚਰਚਾ ਦੇ ਵਿੱਚ ਰਿਹਾ ਤੇ ਹੁਣ ਇੱਕ ਬਹੁਤ ਵੱਡੀ ICE ਤੇ ਨੈਸ਼ਨਲ ਗਾਰਡ ਨੇ ਰੇਡ ਕੀਤੀ ਹੈ ਇੱਕ ਲੀਗਲ ਮੈਰਵਾਨਾ ਫਾਰਮ ਕੈਲੀਫੋਰਨੀਆ ਦੇ ਵਿੱਚ, ਇੱਕ ਕਾਰਪੈਂਟੇਰੀਆ ਸੈਂਟਾ ਬਾਰਬਰਾ ਕਾਉਂਟੀ ਦੇ ਵਿੱਚ ਤੇ ਦੂਜਾ ਜਿਹੜਾ ਕੈਮਰੀਲੋ ਜਿਹੜਾ ਵੈਂਚੁਰਾ ਕਾਉਂਟੀ ਦੇ ਵਿੱਚ, ਇਹ ਦੋ ਥਾਵਾਂ ਦੇ ਉੱਤੇ ਰੇਡ ਹੋਈ ਆ। ਇਹ ਗਲਾਸ ਹਾਊਸ ਫਾਰਮ ਇੱਕ ਬਹੁਤ ਵੱਡੀ ਕੰਪਨੀ ਹੈ ਮੈਰਵਾਨਾ ਦੀ, ਇਹ ਦੋਵੇਂ ਫਾਰਮ ਇਹ ਰਨ ਕਰ ਰਹੀ ਸੀ, ਕੈਨੇਬਿਸ ਕੰਪਨੀ ਆ। ਇਹ ਕਹਿੰਦੇ ਕਿ ਅਸੀਂ ਬਿਲਕੁਲ ਲਾ ਨੂੰ ਫੋਲੋ ਕੀਤਾ, ਅਸੀਂ ICE ਦੇ ਏਜੰਟਸ ਦਾ, ਨੈਸ਼ਨਲ ਗਾਰਡ ਦਾ ਜਿਹੜਾ ਉਹਨਾਂ ਦਾ ਸਾਥ ਦਿੱਤਾ, ਜੋ ਕੁਝ ਉਹਨਾਂ ਨੇ ਕਿਹਾ ਅਸੀਂ ਉਹ ਕੀਤਾ ਆ। ICE ਨੇ ਜੂਨ ਦੇ ਵਿੱਚ ਵੀ ਇਸ ਫਾਰਮ ਦੇ ਉੱਤੇ ਰੇਡ ਮਾਰੀ ਸੀ, ਪਰ ਉਹ ਰੇਡ ਛੋਟੀ ਸੀ। ਜਿਹੜੀ ਇਸ ਵਾਰੀ ਇੱਥੇ ਰੇਡ ਕੀਤੀ ਗਈ ਹੈ, ਇਹ ਬਹੁਤ ਵੱਡੀ ਹੈ। ਇਹਦੇ ਵਿੱਚ ਦੱਸਦੇ ਆ ਕਿ ਜਿਹੜੀ ਮਿਲਟਰੀ ਸਟਾਈਲ ਵਹੀਕਲ, ਜਿੱਦਾਂ ਫੌਜ ਆਉਂਦੀ ਹੁੰਦੀ ਹੈ ਇਸ ਤਰੀਕੇ ਦੇ ਨਾਲ, ਤੇ ਲਗਭਗ ਪੰਜਾਹ ਏਜੰਟ ਸੀਗੇ ਜਿਹੜੇ ਇੱਥੇ ਪਹੁੰਚੇ ਆ। ਸੌ ਦੇ ਕਰੀਬ ਫਾਰਮ ਵਰਕਰ ਨੂੰ ਡਿਟੇਨ ਕੀਤਾ ਗਿਆ ਤੇ ਉਹਦੇ ਤੋਂ ਬਾਅਦ ਫਿਰ ਉੱਥੇ, ਕਿਉਂਕਿ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਸੀ ਉਸ ਵੇਲੇ ਜਿਹੜੇ ਉੱਥੇ ਬਹੁਤ ਸਾਰੇ ਵੀਡੀਓ ਜਿਹੜੀ ਵਾਇਰਲ ਹੋ ਗਈ। ਜਦੋਂ ਇਹ ਵੀਡੀਓ ਵਾਇਰਲ ਹੁੰਦੀ ਆ, ਲੋਕ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ, ਉੱਥੇ ਪ੍ਰੋਟੈਸਟ ਹੋਣੇ ਸ਼ੁਰੂ ਹੋ ਜਾਂਦੇ ਆ, ਪੂਰੇ ਦੇ ਪੂਰੇ ਪਿੰਡਾਂ ਦੀਆਂ ਇਹਨਾਂ ਨੇ ਸੜਕਾਂ ਜਾਮ ਕਰਤੀਆਂ ਲੋਕਾਂ ਨੇ। ਉੱਥੇ ਫਿਰ ਇਹਨਾਂ ਦਾ ਸਿੱਧਾ ਸਿੱਧਾ ਆਪਸ ਦੇ ਵਿੱਚ ਟਕਰਾਅ ਹੁੰਦਾ, ICE ਤੇ ਨੈਸ਼ਨਲ ਗਾਰਡ ਦੇ ਏਜੰਟਸ ਦਾ ਤੇ ਜਿਹੜੇ ਪ੍ਰੋਟੈਸਟ ਕਰ ਰਹੇ ਸੀ ਉਹਨਾਂ ਦਾ। ਉਹਨਾਂ ਨੂੰ ਪਰੇ ਕਰਨ ਦੇ ਲਈ, ਉਹਨਾਂ ਨੂੰ ਪਾਸੇ ਕਰਨ ਦੇ ਲਈ ਦੱਸਿਆ ਜਾ ਰਿਹਾ ਕਿ ਜਿਹੜੀ ਅੱਥਰੂ ਗੈਸ ਆ ਉਹਦੀ ਵਰਤੋਂ ਕਰਨੀ ਪਈ। ਜਿਹੜੇ ਮਾਈਗ੍ਰੈਂਟ ਰਾਈਟ ਐਕਟਿਵਿਸਟ ਨੇ ਉਹ ਸੀਨ ਦੇ ਉੱਤੇ ਉਸੇ ਵੇਲੇ ਪਹੁੰਚ ਕੇ ਤੇ ਰੂਰਲ ਰੋਡਸ ਨੂੰ ਉਹਨਾਂ ਨੇ ਬਹੁਤ ਬੁਰੀ ਤਰ੍ਹਾਂ ਉਸੇ ਵੇਲੇ ਰੋਕ ਦਿੱਤਾ। ਇੱਕ ਅਮਰੀਕਨ ਕਾਂਗਰਸਮੈਨ ਨੇ ਸੋਲਿਡ ਕੈਰਬੇਜਸ, ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਉੱਥੇ ਤੱਕ ਜਾਣ ਦੀ ਆਗਿਆ ਹੀ ਨਹੀਂ ਦਿੱਤੀ ਕਿ ਭਾਵੇਂ ਕਿ ਉਹਨਾਂ ਕੋਲੇ ਓਵਰਸਾਈਟ ਅਥਾਰਟੀ ਸੀਗੀ, ਉਹ ਉੱਥੇ ਜਾ ਸਕਦੇ ਸੀ। ਦਸ ਵਰਕਰ ਜਿਹੜੇ ਅਰੈਸਟ ਕੀਤੇ ਆ ਇੱਕ ਲੋਕੇਸ਼ਨ ਦੇ ਉੱਤੇ ਤੇ ਦੱਸਿਆ ਜਾ ਰਿਹਾ ਕਿ ਲੋਕਲ ਸਿਟੀ ਕੌਂਸਲ ਮੈਂਬਰ ਵੀ ਇੰਜਰ ਹੋਏ ਆ ਇਸ ਕਲੈਸ਼ ਦੇ ਵਿੱਚ। ਜਿਹੜੇ ਕੈਮਰੀਲੋ ਆ, ਇੱਥੇ ਇੱਕ ਵਿਅਕਤੀ ਨੇ ਗੋਲੀ ਚਲਾਈ ਹੈ ਏਜੰਟਸ ਦੇ ਉੱਤੇ, ਤੇ ਪ੍ਰੋਟੈਸਟ ਜਿਹੜਾ ਏਜੰਟ ਸੀਗੇ ਉਹਨਾਂ ਨੇ ਫਿਰ ਜਿਹੜੇ ਸਮੋਕ ਕੈਨਿਸਟਰਸ ਨੇ ਉਹ ਕਰਾਊਡ ਨੂੰ ਕੰਟਰੋਲ ਕਰਨ ਦੇ ਲਈ ਉੱਥੇ ਛੱਡਣੇ ਪਏ। ਮਤਲਬ ਤੁਸੀਂ ਦੇਖੋ ਕਿ ਕਿੰਨਾ ਜ਼ਿਆਦਾ ਇਸ ਵੇਲੇ ਉੱਥੇ ਸਮੱਸਿਆ ਜਿਹੜੀ ਬਣੀ ਹੈ। ਟਰੰਪ ਐਡਮਿਨਿਸਟ੍ਰੇਸ਼ਨ ਇਸ ਮਾਮਲੇ ਦੇ ਵਿੱਚ ਇਨਕਨਸਿਸਟੈਂਟ ਆ। ਇਨਕਨਸਿਸਟੈਂਟ ਦਾ ਮਤਲਬ ਕੀ ਆ? ਅਸਥਾਈ ਰੂਪ ਦੇ ਵਿੱਚ ਫੈਸਲੇ ਲੈ ਰਹੇ ਆ। ਪਹਿਲਾਂ ਇਹਨਾਂ ਨੇ ਇਹ ਰੇਡ ਪੌਜ਼ ਕਰਤੀਆਂ ਕਿ ਠੀਕ ਹੈ, ਇੱਥੇ ਅਸੀਂ ਰੇਡ ਜਿਹੜੀਆਂ ਉਹ ਨਹੀਂ ਕਰਦੇ। ਉਸ ਤੋਂ ਬਾਅਦ ਫੇਰ ਰਿਵਰਸ ਕਰ ਦਿੱਤਾ ਤੇ ਮੁੜ ਕੇ ਕਹਿ ਦਿੱਤਾ ਕਿ ਜਿਹੜਾ ਅਨਡਾਕੂਮੈਂਟਡ ਫਾਰਮ ਵਰਕਰਸ ਨੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਅਸੀਂ ਛੋਟ ਨਹੀਂ ਦੇ ਸਕਦੇ। ਫਾਰਮਰ ਇਸ ਗੱਲ ਤੋਂ ਬਹੁਤ ਚਿੰਤਤ ਨੇ। ਚਿੰਤਤ ਇਸ ਕਰਕੇ ਨੇ ਕਿਉਂਕਿ ਅਮਰੀਕਾ ਦੇ ਵਿੱਚ ਜਿਹੜੇ ਅਨਡਾਕੂਮੈਂਟਡ ਨੇ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਨੇ, ਤੇ ਜੇਕਰ ਉਹ ਫੜੇ ਜਾਂਦੇ ਆ ਤਾਂ ਬਹੁਤ ਵੱਡਾ ਨੁਕਸਾਨ ਜਿਹੜੀ ਸਪਲਾਈ ਚੇਨ ਦਾ ਹੋ ਸਕਦਾ। ਮਤਲਬ ਫਾਰਮ ਵਰਕਰ ਨੇ ਕਿਹਾ, ਜਿਹੜੇ ਫਾਰਮਰ ਨੇ ਉਹਨਾਂ ਨੇ ਕਿਹਾ ਕਿ ਜੇ ਫਾਰਮਰ ਵਰਕਰ ਨੂੰ ਤੁਸੀਂ ਡਿਪੋਰਟ ਕਰ ਦਿੱਤਾ, ਜਿਹੜੀ ਫੂਡ ਸਪਲਾਈ ਆ, ਜਿੰਨੇ ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਕੈਲੀਫੋਰਨੀਆ ਦੇ ਵਿੱਚ ਲੋਕ ਨੇ, ਅੱਧੇ ਦੇ ਲਗਭਗ ਉਹਨਾਂ ਦੇ ਵਿੱਚੋਂ ਅਨਡਾਕੂਮੈਂਟਡ ਨੇ, ਉਹਨਾਂ ਕੋਲ ਕਾਗਜ਼ ਪੱਤਰ ਪੂਰੇ ਹੈ ਨਹੀਂ, ਤੇ ਜੇ ਅੱਧੇ ਫੜ ਕੇ ਭੇਜ ਦਿੱਤੇ ਤੇ ਸਾਰੀ ਦੀ ਸਾਰੀ ਲੇਬਰ ਕਿੱਥੇ ਜਾਊਗੀ? ਇਹ ਮਾਮਲਾ ਬਹੁਤ ਵੱਡਾ ਆ। ਰਾਸ਼ਟਰਪਤੀ ਟਰੰਪ ਦੇ ਫੈਸਲੇ ਲਗਾਤਾਰ ਚਰਚਾ ਦੇ ਵਿੱਚ ਨੇ, ਲਗਾਤਾਰ ਇਹਨਾਂ ਦੇ ਉੱਤੇ ਚਿੰਤਾ ਪ੍ਰਗਟ ਕੀਤੀ ਜਾ ਰਹੀ ਆ। ਆ ਜਿਹੜਾ ਹੁਣ ਰੀਸੈਂਟਲੀ ਕਨਫਲਿਕਟ ਹੋਇਆ ਆਈਸ ਦੀਆਂ ਨੈਸ਼ਨਲ ਗਾਰਡ ਦੀਆਂ ਰੇਡਸ ਦੇ ਵਿੱਚ, ਬਹੁਤ ਪਹਿਲਾਂ ਕਾਫੀ ਰੌਲਾ ਰੱਪਾ ਪੈ ਚੁੱਕਾ। ਜਦੋਂ ਲਾਸ ਐਂਜਲਸ ਦੇ ਵਿੱਚ ਇਹਨਾਂ ਨੇ ਪਹਿਲਾਂ ਰੇਡ ਕੀਤੀ ਸੀ ਤੇ ਨੈਸ਼ਨਲ ਗਾਰਡ ਭੇਜੇ ਸੀ, ਕੈਲੀਫੋਰਨੀਆ ਦੇ ਗਵਰਨਰ ਗੈਵਨ ਨਿਊਸਮ ਨੇ ਕਿਹਾ ਸੀ ਵੀ ਮੇਰੇ ਤੋਂ ਪੁੱਛੇ ਬਿਨਾਂ ਤੁਸੀਂ ਕਿੱਦਾਂ ਭੇਜਿਆ। ਉੱਨੀ ਸੌ ਸਤਾਹਠ ਤੋਂ ਬਾਅਦ ਪਹਿਲੀ ਵਾਰੀ ਹੋਇਆ ਸੀ ਕਿ ਕਿਸੇ ਗਵਰਨਰ ਦੇ ਸਾਈਨਾਂ ਤੋਂ ਬਿਨਾਂ ਨੈਸ਼ਨਲ ਗਾਰਡ ਉਹਦੀ ਸਟੇਟ ਦੇ ਵਿੱਚ ਆ ਜਾਣ ਤੇ ਰਾਸ਼ਟਰਪਤੀ ਸਿੱਧਾ ਉਹਨਾਂ ਨੂੰ ਉੱਥੇ ਭੇਜ ਦੇਵੇ। ਬਾਅਦ ਦੇ ਵਿੱਚ ਕੋਰਟ ਨੇ ਕਿਹਾ ਸੀ ਕਿ ਨਹੀਂ, ਰਾਸ਼ਟਰਪਤੀ ਕੋਲ ਅਧਿਕਾਰ ਹੈਗੇ ਆ, ਉਹ ਭੇਜ ਸਕਦੇ ਆ। ਇਹ ਕੈਲੀਫੋਰਨੀਆ ਤੇ ਟਰੰਪ ਇਹਨਾਂ ਦੀ ਆਪਸ ਦੇ ਵਿੱਚ ਬਣਦੀ ਨਹੀਂ ਹੈ, ਪਰ ਕਿਉਂਕਿ ਇੱਕ ਡੈਮੋਕ੍ਰੈਟ ਆ, ਦੂਜੇ ਰਿਪਬਲਿਕਨ ਆ, ਪਰ ਆ ਜਿਹੜੀਆਂ ਰੇਡਸ ਨੇ ਇਸ ਮਾਮਲੇ ਦੇ ਵਿੱਚ ਕੈਲੀਫੋਰਨੀਆ ਦੇ ਬਹੁਤੇ ਲੋਕ ਜਿਹੜੇ ਡੈਮੋਕ੍ਰੈਟ ਨੇ ਉਹ ਇਹਨਾਂ ਦੇ ਹੱਕ 'ਚ ਖੜੇ ਆ। ਲੋਕਾਂ ਦੇ ਜਿਹੜੇ ਅਨਡਾਕੂਮੈਂਟਡ ਇਮੀਗ੍ਰੈਂਟਸ ਨੇ, ਸਰਕਾਰ ਕਹਿੰਦੀ ਹੈ ਕਿ ਅਸੀਂ ਆਪਣੀ ਕਾਰਵਾਈ ਪੂਰੀ ਕਰਕੇ ਹਟਣੀ ਹੈ। ਸੋ ਇੱਕ ਜਦੋਂ ਉਹ ਗ੍ਰਿਫਤਾਰ ਕਰਨ ਆਉਂਦੇ ਆ, ਲੋਕ ਸੜਕਾਂ ਦੇ ਉੱਤੇ ਤੇ ਪ੍ਰਦਰਸ਼ਨ ਕਰਦੇ ਆ। ਮਤਲਬ ਆਈਸ ਦੀਆਂ ਜਿਹੜੀਆਂ ਟੀਮਾਂ ਆ ਉਹਨਾਂ ਦੀਆਂ ਗੱਡੀਆਂ ਨੂੰ ਅੱਗਾਂ ਲਾਉਣ ਤੱਕ ਐਲਏ ਦੇ ਵਿੱਚ ਪਿੱਛੇ ਜੇ ਗੱਲਬਾਤ ਹੋਈ ਆ। ਇਸੇ ਤਰ੍ਹਾਂ ਦਾ ਜਿਹੜਾ ਟਕਰਾਅ ਆ ਉਹ ਇੱਥੇ ਕੈਲੀਫੋਰਨੀਆ ਦੀ ਇਹਨਾਂ ਦੋ ਥਾਵਾਂ ਦੇ ਉੱਤੇ ਹੋਇਆ ਦੱਸਿਆ ਜਾ ਰਿਹਾ, ਇੱਕ ਕਾਰਪੈਂਟੇਰੀਆ ਸੈਂਟਾ ਬਾਰਬਰਾ ਕਾਉਂਟੀ ਦੇ ਵਿੱਚ ਤੇ ਦੂਜਾ ਕੈਮਰੀਲੋ ਵੈਂਚੁਰਾ ਕਾਉਂਟੀ ਦੇ ਵਿੱਚ। ਅਗਲੀਆਂ ਰਿਪੋਰਟਸ ਜਿਹੜੀਆਂ ਅਜੇ ਤੱਕ ਆ ਰਹੀਆਂ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।